ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਬਣਨ ਜਾ ਰਹਾ ਹੈ ਸਾਡੀ ਰਸੋਈ ਵਿੱਚ matar paneer di Sbji, ਇੰਨੀ ਜ਼ਿਆਦਾ ਸਵਾਦ ਕਿ ਰੋਟੀ ਖਤਮ ਹੋ ਜਾਵੇ ਪਰ ਭੁੱਖ ਨਾ ਮਿਟੇ। ਘਰ ਦੀ ਬਣੀ matar paneer di Sbji restaurant ਵਾਲੇ ਵੀ ਹੈਰਾਨ ਹੋ ਜਾਵੇ। ਕਦੇ ਤੁਸੀਂ ਸੋਚਿਆ ਕਿ ਘਰ ਵਿੱਚ ਵੀ matar paneer di Sbji ਬਹੁਤ ਜ਼ਿਆਦਾ ਸਵਾਦ ਬਣ ਸਕਦੀ ਹੈ? ਜਦੋਂ ਮਟਰ ਪਨੀਰ ਅਸੀਂ ਬਣਾਉਣਾ ਹੈ ਤਾਂ ਉਦੋਂ ਸਵਾਦ ਵੀ ਬਦਲ ਜਾਂਦਾ ਹੈ ਤੇ ਮੌਸਮ ਵੀ ਬਦਲ ਜਾਂਦਾ ਹੈ। ਪਿੰਡਾਂ ਵਾਲੇ ਸਟਾਈਲ 'ਚ ਬਣਾ ਕੇ ਤਿਆਰ ਕਰਦੇ ਹੈ matar paneer di Sbji, ਘਰ ਦੀ ਖੁਸ਼ਬੂ ਤੇ ਮਾਂ ਦੇ ਹੱਥਾਂ ਦਾ ਸਵਾਦ। ਜੇ ਇਹ ਸਬਜ਼ੀ ਤੁਸੀਂ ਵੀ ਬਣਾਉਣੀ ਹੈ ਤਾਂ ਮੇਰੇ ਚੈਨਲ HK Punjabi Kitchen ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ। ਆਓ ਬਣਾ ਕੇ ਤਿਆਰ ਕਰਦੇ ਹਾਂ ਹੁਣ ਅਸੀਂ matar paneer di Sbji ਤੇ ਚੱਲਦੇ ਆ ਰਸੋਈ ਵਿੱਚ। ਸਬਜ਼ੀ ਬਣਾਉਣ ਦੇ ਲਈ ਅਸੀਂ ਲਸਣ, ਅਦਰਕ, ਦੋ ਟਮਾਟਰ ਤੇ ਦੋ ਪਿਆਜ਼ ਲਏ ਹੈ। ਪਿਆਜ਼ਾਂ ਦੀ ਕਟਿੰਗ ਕਰ ਲੈਂਦੇ ਆ। Matar paneer di Sbji ਕਈ ਤਰੀਕਿਆਂ ਦੇ ਨਾਲ ਬਣਾਈ ਜਾਂਦੀ ਹੈ। ਇਸ ਤੋਂ ਪਹਿਲਾਂ ਮੈਂ ਹੋਰ ਵੀ ਕਈ ਤਰੀਕੇ ਦੇ ਨਾਲ ਬਣਾਈ ਹੋਈ ਹੈ। ਅੱਜ ਅਸੀਂ ਬਣਾਵਾਂਗੇ ਨਵੇਂ ਤਰੀਕੇ ਦੇ ਨਾਲ, ਜਿਸ ਤਰ੍ਹਾਂ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹੈ ਕਿ ਅਸੀਂ ਇੱਕ ਸਬਜ਼ੀ ਕਿੰਨੀ ਤਰ੍ਹਾਂ ਬਣਾ ਸਕਦੇ ਹੈ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕੱਟਣਾ, ਇਸ ਮੋਟਾ ਮੋਟਾ ਕੱਟ ਲੈਣਾ ਹੈ। ਪਿਆਜ਼ਾਂ ਨੂੰ ਪਾ ਲੈਂਦੇ ਗ੍ਰਾਈਂਡਰ ਵਿੱਚ ਤੇ ਇਹਦਾ ਬਣਾਉਣਾ ਹੈ ਪਤਲਾ ਪੇਸਟ। ਨਾਲ ਪਾ ਦਿੰਦੇ ਹੈ ਅਦਰਕ, ਲਸਣ। ਹੁਣ ਟਮਾਟਰਾਂ ਦੀ ਵੀ ਕਟਿੰਗ ਕਰ ਲੈਂਦੇ ਆ।
ਟਮਾਟਰ ਵੀ ਇਸ ਤਰ੍ਹਾਂ ਮੋਟੇ ਮੋਟੇ ਹੀ ਕੱਟ ਲੈਣੇ ਆ। ਦੋ ਪਾਵਾਂਗੇ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ। ਗੈਸ ਤੇ ਕੜਾਈ ਰੱਖ ਲਈ ਹੈ, ਇਹਦੇ ਵਿੱਚ ਪਾ ਲੈਂਦੇ ਆ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਲੈ ਲੈਣਾ ਜਿਹੜਾ ਤੁਸੀਂ ਯੂਜ਼ ਕਰਦੇ ਹੋ। ਅਸੀਂ ਪਾ ਲਿਆ ਇਹਦੇ ਵਿੱਚ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਧਨੀਆ, ਨਾਲ ਹੀ ਪਾ ਦਿੰਦੇ ਆ ਜੀਰਾ, ਤੇਜ ਪੱਤਾ ਤੇ ਦੋ ਸੁੱਕੀਆਂ ਹੋਈਆਂ ਲਾਲ ਮਿਰਚਾਂ ਪਾ ਲੈਣੀਆਂ। ਹੁਣ ਇਹਦੇ 'ਚ ਪਾ ਦਿੰਦੇ ਆ ਪੇਸਟ ਜਿਹੜਾ ਪਿਆਜ਼ਾਂ ਦਾ ਬਣਾਇਆ ਹੋਇਆ। ਪਹਿਲਾਂ ਤੁਸੀਂ ਇਹਨੂੰ ਭੁੰਨ ਲੈਣਾ ਹੈ ਪੰਜ ਤੋਂ ਛੇ ਮਿੰਟ। ਜਦ ਤੱਕ ਉਹਦਾ ਸਾਡਾ ਤੜਕਾ ਭੁੱਜਦਾ ਏ, ਪਨੀਰ ਨੂੰ ਵੀ ਕੱਟ ਕੇ ਰੱਖ ਲੈਂਦੇ ਆ। ਹੁਣ ਤੁਸੀਂ ਕਹੋਗੇ ਕਿ ਪਨੀਰ ਜਿਹੜਾ ਹੈ ਦੂਜਾ ਹੀ ਹੈ, ਬਾਹਰ ਦਾ ਤਾਂ ਪਨੀਰ ਲੱਗਦਾ ਨਹੀਂ ਹੈਗਾ ਕਿ ਬਾਹਰੋਂ ਅਸੀਂ ਲਿਆਂਦਾ ਹੋਇਆ। ਪਨੀਰ ਮੈਂ ਬਾਹਰੋਂ ਬਹੁਤ ਹੀ ਘੱਟ ਲੈ ਕੇ ਆਉਂਦੀ ਹੈ, ਕਦੇ ਹੀ ਹੈ ਕਿ ਜੇ ਜ਼ਰੂਰੀ ਹੋਈ ਪੈ ਜਾ ਤਾਂ ਹੀ ਲਿਆਉਣਾ, ਨਹੀਂ ਤਾਂ ਹਮੇਸ਼ਾ ਪਨੀਰ ਮੈਂ ਘਰ ਵਿੱਚ ਆਪਣਾ ਦੁੱਧ ਦਾ ਹੀ ਬਣਾ ਲੈਂਦੀ ਹੈ। ਪਨੀਰ ਵੀ ਕੱਟ ਗਿਆ ਸਾਡਾ। ਤੜਕੇ ਨੂੰ ਵੀ ਦੋ ਤੋਂ ਤਿੰਨ ਕੁ ਮਿੰਟ ਹੋ ਗਏ ਹੈ ਰੱਖੇ ਹੋਏ ਨੂੰ। ਇਹਨੂੰ ਪਤਾ ਤੁਸੀਂ ਕੀ ਕਰਨਾ ਹੈ, ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਭੁੰਨਣਾ ਹੈ। ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ, ਇੱਕ ਜਾਂ ਦੋ ਚਮਚੇ ਪਾਣੀ ਦੇ ਪਾ ਕੇ ਭੁੰਨਿਓ। ਦੋ ਤਿੰਨ ਵਾਰ ਪਾਇਓ, ਫਿਰ ਦੇਖਿਓ ਤੜਕਾ ਕਿੰਨਾ ਵਧੀਆ ਭੁੱਜਦਾ ਹੈ। ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਵਾਰ ਪਾਣੀ। ਇੱਕ ਵਾਰ ਪਾਣੀ ਪਾ ਲਿਆ, ਇੱਕ ਵਾਰ ਹੋਰ ਪਾਵਾਂਗੇ। ਇੱਕ ਵਾਰ ਪਾਣੀ ਇਹਦੇ ਵਿੱਚ ਪੈ ਹੁਣ ਇਹ 'ਚ ਪਾਣੀ ਪਾਵਾਂਗੇ ਅਸੀਂ ਤਿੰਨ ਵਾਰ। ਇੱਕ ਵਾਰ ਪਾ ਲਿਆ ਤੇ ਦੋ ਵਾਰ ਹੋਰ ਪਾਵਾਂਗੇ।
ਜਦ ਦੇਖਿਆ ਮਾੜਾ ਜਿਹਾ ਤੜਕਾ ਥੱਲੇ ਲੱਗਾ ਹੈ ਤਾਂ ਤੁਸੀਂ ਇਹਦੇ ਵਿੱਚ ਪਾਣੀ ਪਾ ਲੈਣਾ, ਸਿਰਫ ਇੱਕ ਤੋਂ ਦੋ ਚਮਚੇ, ਜ਼ਿਆਦਾ ਪਾਣੀ ਨਹੀਂ ਪਾਣਾ। ਇਹਦੇ ਨਾਲ ਇਹ ਹੁੰਦਾ ਹੈ ਕਿ ਤੜਕਾ ਭੁੱਜਦਾ ਬਹੁਤ ਹੀ ਵਧੀਆ ਭੁੱਜ ਜਾਂਦਾ ਹੈ ਤੇ ਫਲੇਵਰ ਵੀ ਥੋੜ੍ਹਾ ਜਿਹਾ ਅਲੱਗੇ ਆਉਂਦਾ ਹੈ। ਜਿਹੜੇ ਇਸ ਤੋਂ ਪਹਿਲਾਂ ਮੈਂ ਜਿਹੜੀ ਮਟਰ ਪਨੀਰ ਦੀ ਸਬਜ਼ੀ ਬਣਾਈ ਹੋਈ ਆ, ਉਹਦਾ ਤੜਕਾ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਅਸੀਂ ਲਾਇਆ ਹੈ। ਅੱਜ ਇਹਦਾ ਲਾਵਾਂਗੇ ਅਸੀਂ ਉਸ ਤੋਂ ਚੇਂਜ ਕਰਕੇ। ਚਮਚਾ ਹੋਰ ਪਾਣੀ ਦਾ ਲਾ ਦਿੰਦੇ ਆ। ਹੁਣ ਤੁਸੀਂ ਕਹੋਗੇ ਕਿ ਸਾਡਾ ਤਾਂ ਤੜਕਾ ਥੱਲੇ ਨਹੀਂ ਲੱਗਦਾ। ਇਹ ਜ਼ਰੂਰੀ ਨਹੀਂ ਹੈ ਕਿ ਤੜਕਾ ਥੱਲੇ ਲੱਗਾ ਤਾਂ ਹੀ ਅਸੀਂ ਪਾਣੀ ਪਾਉਣਾ ਹੈ, ਪਾਣੀ ਤੁਸੀਂ ਪਾਣਾ ਹੀ ਪਾਉਣਾ ਹੈ। ਇਹ ਛੋਟੀ ਜਿਹੀ ਇੱਕ ਟ੍ਰਿਕ ਹੈ, ਇਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਕਿ ਸਬਜ਼ੀ ਫਿਰ ਕਿੰਨੀ ਵਧੀਆ ਬਣੂਗੀ ਹੈ। ਲਾਸਟ ਵਾਰ ਪਾਣੀ ਫੇਰ ਪਾ ਦਿੰਦੇ ਆ। ਹੁਣ ਇਹਨੂੰ ਇੱਕ ਮਿੰਟ ਅਸੀਂ ਹੋਰ ਭੁੰਨਣਾ ਹੈ। ਤਕਰੀਬਨ ਤੜਕਾ ਸਾਡਾ ਭੁੱਜੇ ਗਿਆ ਵਾ ਹੈ। ਬਸ ਪਾਣੀ ਪਾਇਆ, ਪਾਣੀ ਪਾ ਕੇ ਤੁਸੀਂ ਇੱਕ ਮਿੰਟ ਹੋਰ ਇਹਨੂੰ ਪਕਾ ਲੈਣਾ ਹੈ। ਜਦ ਤੜਕੇ ਵਿੱਚੋਂ ਖੁਸ਼ਬੂ ਆਉਣ ਲੱਗ ਪੈਂਦੀ ਹੈ ਤਾਂ ਤੁਸੀਂ ਇਹਦੇ ਵਿੱਚ ਪਾ ਦੇਣਾ ਹੈ ਟਮਾਟਰਾਂ ਦਾ ਪੇਸਟ। ਥੋੜ੍ਹਾ ਜਿਹਾ ਪਾਣੀ ਪਾ ਕੇ ਜੱਗ ਨੂੰ ਘੋਲ ਲੈਣਾ ਹੈ। ਟਮਾਟਰ ਪਾ ਕੇ ਤੁਸੀਂ ਤੜਕੇ ਨੂੰ ਫੇਰ ਦੋ ਤੋਂ ਤਿੰਨ ਮਿੰਟ ਪਕਾਉਣਾ ਹੈ। ਤੜਕਾ ਸਾਡਾ ਭੁੱਜ ਕੇ ਤਿਆਰ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਊਡਰ ਮਸਾਲੇ, ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਹਲਦੀ ਪਾਊਡਰ, ਐਮ ਡੀ ਐਚ ਦੇ ਮਸਾਲੇ ਜਿਹੜੇ ਹੈ ਉਹ ਪਾਵਾਂਗੇ ਹੈ। ਚੁਟਕੀ ਕੁ ਪਾਵਾਂਗੇ ਇਹਦੇ ਵਿੱਚ ਅਸੀਂ ਖੜੇ ਮਸਾਲਿਆਂ ਦਾ ਪਾਊਡਰ, ਜਿਸ ਤਰ੍ਹਾਂ ਛੋਟੀ ਇਲਾਇਚੀ, ਵੱਡੀ ਇਲਾਇਚੀ, ਦਾਲਚੀਨੀ, ਜਿਹੜੇ ਹੋਰ ਸਾਰੇ ਕਿੰਨੇ ਖੜੇ ਮਸਾਲੇ ਹੁੰਦੇ, ਉਹਨਾਂ ਦਾ ਪਾਊਡਰ ਪਾ ਲੈਣਾ। ਹੁਣ ਪਾਉਂਦੇ ਇਹਦੇ ਵਿੱਚ ਲਾਲ ਮਿਰਚ ਪਾਊਡਰ। ਇਹ ਧਿਆਨ ਰੱਖਣਾ, ਇਹਦੇ ਵਿੱਚ ਅਸੀਂ ਹਰੀ ਮਿਰਚ ਪਾਊਡਰ ਵੀ ਪਾਏ ਹੋਏ ਆ। ਥੋੜ੍ਹਾ ਜਿਹਾ ਪਾਉਂਦੇ ਆ ਸੁੱਕੇ ਹੋਏ ਗੁਲਾਬ ਦੀਆਂ ਪੰਖੜੀਆਂ। ਇਹ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਲੈਣੀ ਹੈ। ਹੁਣ ਪਾਉਂਦੇ ਇਹਦੇ ਵਿੱਚ ਕਸਤੂਰੀ ਮੇਥੀ ਔਰ ਪਾਉਂਦੇ ਇਹਦੇ ਵਿੱਚ ਗਰਮ ਮਸਾਲਾ ਆਪਣੇ ਘਰ ਦਾ ਬਣਿਆ ਹੋਇਆ। ਥੋੜ੍ਹਾ ਜਿਹਾ ਪਾ ਦਿੰਦੇ ਆ ਪਾਣੀ। ਪਾਣੀ ਪਾ ਕੇ ਤੁਸੀਂ ਤੜਕੇ ਨੂੰ ਲੈਣਾ ਇਹਨੂੰ ਭੁੰਨ। ਜਦ ਤੱਕ ਭੁੱਜਣਾ ਹੈ ਤੜਕਾ, ਜਦ ਤੱਕ ਇਹ ਤੇਲ ਨਾ ਛੱਡ ਦਵਾ। ਤੜਕਾ ਸਾਡਾ ਭੁੱਜ ਗਿਆ ਹੈ, ਦੇਖ ਸਕਦੇ ਹੋ ਤੜਕੇ ਨਾਲ ਤੇਲ ਛੱਡ ਦਿੱਤਾ। ਹੁਣ ਵਾਰੀ ਆ ਗਈ ਇਹਦੇ ਵਿੱਚ ਮੇਨ ਮਟਰ ਪਾਉਣ ਦੀ। ਹਰੇ ਮਟਰ ਹਰੇ ਮਟਰ ਪਾ ਕੇ ਤੁਸੀਂ ਪਹਿਲਾਂ ਕੱਲਿਆਂ ਨੂੰ ਦੋ ਤੋਂ ਤਿੰਨ ਕੁ ਮਿੰਟ ਇਹਨੂੰ ਪਕਾਉਣਾ ਹੈ। ਢੱਕ ਕੇ ਵੀ ਪਕਾ ਸਕਦੇ ਹੋ, ਨਹੀਂ ਇਸ ਤਰ੍ਹਾਂ ਵੀ ਤੁਸੀਂ ਪਕਾ ਸਕਦੇ ਹੋ। ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਜਦ ਵਿੱਚ ਵਿੱਚ ਮਟਰ ਪਾ ਦਿੰਦੇ ਨਾ, ਉਸ ਮਟਰ ਭੁੱਜ ਜਾਂਦੇ ਆ, ਇਹਨਾਂ ਦੀ ਅਲੱਗ ਹੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਜਦ ਭੁੱਜਣ ਤੋਂ ਬਾਅਦ ਇਹਦੇ 'ਚ ਪਾਣਾ ਹੈ ਤੁਸੀਂ ਇੱਕ ਕਟੋਰੀ ਲਈ ਅਸੀਂ ਤਾਜ਼ੀ ਕਰੀਮ ਤੇ ਦੁੱਧ। ਇੱਕ ਦਿਨ ਪੁਰਾਣੀ ਤੁਸੀਂ ਲੈ ਸਕਦੇ, ਉਸ ਤੋਂ ਪੁਰਾਣੀ ਤੁਸੀਂ ਕਰੀਮ ਨਾ ਲਿਓ। ਇਹਨੂੰ ਹੁਣ ਪਹਿਲਾਂ ਹਲਕਾ ਜਿਹਾ ਕਰੀਮ ਮੈਲਟ ਹੋ ਜਾਵੇ। ਹੁਣ ਤੁਸੀਂ ਦੇਖਿਓ ਕਿੰਨਾ ਸਾਡਾ ਸ਼ਾਹੀ ਮਟਰ ਪਨੀਰ ਬਣੇਗਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ, ਰੈਸਟੋਰੈਂਟ ਦਾ ਖਾਣਾ ਭੁੱਲ ਜਾਓਗੇ। ਹੁਣ ਪਾ ਦਿੰਦੇ ਇਹਦੇ ਵਿੱਚ ਪਾਣੀ। ਡੇਢ ਗਲਾਸੀ ਆਪਾਂ ਪਾਣੀ ਦੀ ਪਾਵਾਂਗੇ। ਪਾਣੀ ਪਾਣਾ ਹੈ ਤੁਸੀਂ, ਜੇ ਗ੍ਰੇਵੀ ਗਾੜੀ ਚਾਹੁੰਦੇ ਹੋ ਤਾਂ ਤੁਸੀਂ ਡੇਢ ਕੁ ਗਲਾਸ ਪਾਣਾ ਹੈ, ਜੇ ਥੋੜ੍ਹੀ ਜਿਹੀ ਪਤਲੀ ਚਾਹੁੰਦੇ ਹੋ ਤਾਂ ਤੁਸੀਂ ਦੋ ਗਲਾਸ ਪਾਣੀ ਦੇ ਪਾ ਲੈਣੇ ਆ। ਹੁਣ ਪਕਾਉਂਦੇ ਆ ਗ੍ਰੇਵੀ ਨੂੰ ਢੱਕ ਕੇ ਦਸ ਕੁ ਮਿੰਟ ਤੇ ਪਨੀਰ ਪਾਵਾਂਗੇ ਅਸੀਂ ਬਾਅਦ ਵਿੱਚ। ਪੰਜ ਕੁ ਮਿੰਟ ਹੋ ਗਏ ਆ ਸਬਜ਼ੀ ਰੱਖੀ ਨੂੰ ਤੇ ਹੁਣ ਇਹਦੇ 'ਚ ਪਾ ਦਿੰਦੇ ਆ ਪਨੀਰ।
ਪਨੀਰ ਪਾ ਕੇ ਤੁਸੀਂ ਪੰਜ ਕੁ ਮਿੰਟ ਇਹਨੂੰ ਹੋਰ ਪਕਾਉਣਾ ਹੈ। ਗਰੇਵੀ ਸਾਡੀ ਕਾਫੀ ਸੰਘਣੀ ਹੋ ਗਈ ਹੈ। ਹੁਣ ਢੱਕ ਦਿੰਦੇ ਫੇਰ ਦੁਬਾਰਾ। ਮਿਲਦੇ ਹੁਣ ਪੰਜ ਕੁ ਮਿੰਟ ਬਾਅਦ। ਬਣ ਕੇ ਤਿਆਰ ਹੈ ਸਾਡੀ matar paneer di Sbji। ਦੇਖ ਸਕਦੇ ਹੋ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਗਰੇਵੀ ਵੀ ਸਾਡੀ ਬਿਲਕੁਲ ਐਨ ਸੰਘਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੀ matar paneer di Sbji ਬਣਾ ਸਕਦੇ ਹੋ। ਬਿਲਕੁਲ ਆਸਾਨ ਤਰੀਕਾ ਹੈ, ਕੋਈ ਕੋਈ ਜ਼ਿਆਦਾ ਮਸਾਲੇ ਨਹੀਂ ਲੈਣੇ, ਉਹੀ ਮਸਾਲੇ ਲੈਣੇ ਜਿਹੜਾ ਅਸੀਂ ਘਰ ਵਿੱਚ ਯੂਜ਼ ਕਰਦੇ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਇਹਦੇ ਤੇ ਨਵੇਂ ਆਏ ਆ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ।